ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਪਹੁੰਚ ਚੁੱਕਿਆ ਨਿਆਲ ਕਿਰਤੀ ਕਾਲਜ ਪਾਤੜਾਂ। ਅੱਜ ਤੁਹਾਨੂੰ ਪਤਾ ਹੀ ਹੈ, ਛੱਬੀ ਜਨਵਰੀ ਹੈ। ਇਸ ਕਾਲਜ ਦੇ ਵਿੱਚ ਛੱਬੀ ਜਨਵਰੀ ਮਨਾ ਰਹੇ ਨੇ। ਆਓ ਸਾਰੇ ਰਲ ਮਿਲ ਕੇ ਛੱਬੀ ਜਨਵਰੀ ਦਾ ਤਿਉਹਾਰ ਮਨਾਈਏ। ਇਹ ਉਹੀ ਕਿਰਤੀ ਕਾਲਜ ਨਿਆਲ ਹੈ ਜਿੱਥੇ ਅਸੀਂ ਤਿੰਨ ਸਾਲ ਪੜ੍ਹੇ। ਇੱਥੇ ਪੜ੍ਹ ਕੇ ਅਸੀਂ ਸਿੱਖਿਆ ਪ੍ਰਾਪਤ ਕੀਤੀ।
ਕੱਟੀਆਂ। ਬੇਸ਼ੱਕ ਸਾਡਾ ਦੇਸ਼ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋ ਗਿਆ ਸੀ, ਪਰ ਸਾਡੇ ਦੇਸ਼ ਵਿੱਚ ਸਾਰਾ ਰਾਜ ਪ੍ਰਬੰਧ ਅੰਗਰੇਜ਼ਾਂ ਦੇ ਬਣਾਏ ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਪੈਂਤੀ ਦੇ ਅਨੁਸਾਰ ਹੀ ਚੱਲਦਾ ਸੀ।
ਤਾੜੀਆਂ ਮਾਰ ਕੇ ਸਵਾਗਤ ਕੀਤਾ ਜਾਵੇ।
ਪਿਆਰੇ ਇਲਾਕਾ ਨਿਵਾਸੀ,
ਏਕਤਾ, ਅਖੰਡਤਾ ਅਤੇ ਭਾਈਚਾਰਾ ਭਾਰਤ ਦੀ ਸ਼ਾਨ।
ਆਪ ਸ਼ੁਭ ਦਿਹਾੜੇ ਦੀ ਹਾਰਦਿਕ ਵਧਾਈ ਮਨਾ ਰਹੇ ਹਾਂ।
ਇੱਧਰ ਹੈਗੇ ਨੇ ਸਾਰੇ ਐਨਸੀਸੀ ਦੇ ਕੈਂਡੀਡੇਟ,
ਸਾਡੇ ਲਈ ਬਹੁਤ ਹੀ
ਪੰਜਾਬ ਪੁਲਿਸ ਦੇ, ਸਰਕਾਰੀ ਸਕੂਲ ਦੇ ਬੱਚੇ ਤੇ ਹੋਰ ਸਕੂਲਾਂ ਦੇ ਬੱਚੇ।
ਅਤੇ ਫਖਰ ਵਾਲਾ ਦਿਨ ਹੈ। ਅੱਜ ਦੇ ਇਸ ਸ਼ੁਭ ਦਿਹਾੜੇ ਉਹਨਾਂ ਮਹਾਨ ਸ਼ਹੀਦ ਉੱਨੀ ਸੌ ਪੰਜਾਹ ਨੂੰ ਭਾਰਤੀ ਸੰਵਿਧਾਨ ਲਾਗੂ ਹੋ ਜਾਣ ਨਾਲ ਗਣਰਾਜ ਬਣਿਆ। ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਅਗਵਾਈ ਵਿੱਚ ਬਣੀ ਉੱਚ ਪੱਧਰੀ ਕਮੇਟੀ ਨੇ ਅਜਿਹਾ ਸੰਵਿਧਾਨ ਬਣਾਇਆ ਜਿਸ ਨਾਲ ਦੇਸ਼ ਨੂੰ ਇੱਕ ਮਾਲਾ ਵਿੱਚ ਪਰੋ ਦਿੱਤਾ ਗਿਆ ਅਤੇ ਭਾਰਤ ਇੱਕ ਮਜ਼ਬੂਤ ਦੇਸ਼ ਬਣ ਕੇ ਦੁਨੀਆ ਦੇ ਮੋਹਰਲੇ ਦੇਸ਼ਾਂ ਵਿੱਚ ਸ਼ੁਮਾਰ ਹੋਇਆ। ਸੰਵਿਧਾਨ ਦੇ ਨਿਰਮਾਤਾ ਨੇ ਦੇਸ਼ ਦੇ ਹਰ ਅਠਾਰਾਂ ਸਾਲ ਤੋਂ ਵੱਧ ਉਮਰ ਦੇ
ਕਿਉਂਕਿ ਹਰ ਚੀਜ਼ ਨੂੰ ਇੱਕ ਸੰਵਿਧਾਨ 'ਚ ਬੰਨ੍ਹ ਕੇ ਰੱਖਣਾ ਸਾਡਾ ਸੰਵਿਧਾਨ ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਦੇ ਵਿੱਚ ਤਿਆਰ ਹੋਇਆ ਸੀ। ਉਹ ਸ਼ਖਸੀਅਤ ਨੂੰ ਅਸੀਂ ਕਦੇ ਵੀ ਨਹੀਂ ਭੁੱਲਣਾ ਚਾਹੁੰਦੇ।
माता की जय, भारत माता की जय, भारत माता की जय।
ਦੇ ਨਾਲ ਅੱਜ ਅਸੀਂ ਇਸ ਮੰਚ ਤੇ ਆਏ ਹਾਂ। ਸਭ ਤੋਂ ਜ਼ਿਆਦਾ ਧੰਨਵਾਦ ਗਵਰਨਮੈਂਟ ਕਿਰਤੀ ਕਾਲਜ ਨਿਆਲ ਪ੍ਰਿੰਸੀਪਲ ਸ਼੍ਰੀਮਤੀ ਵਾਈਸ ਪ੍ਰਿੰਸੀਪਲ ਮੈਡਮ ਭੁਪਿੰਦਰ ਜੀ ਪਹੁੰਚੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਡੀਐਸਪੀ ਸਾਹਿਬ ਵੀ ਨਹੀਂ ਆ ਸਕੇ ਕਿਸੇ ਰੁਝੇਵੇਂ ਕਾਰਨ, ਸਰਦਾਰ ਇੰਦਰਪਾਲ ਸਿੰਘ ਚੌਹਾਨ ਜੀ।
ਮੇਰਾ ਰੰਗ ਦੇ ਬਸੰਤੀ ਚੋਲਾ, ਹੋ ਅੱਜ ਰੰਗ ਦੇ, ਹੋ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਚੜੇ ਨਾ ਦੂਜਾ। हमने तो बचपन से की थी इस।
ਬੱਚੇ ਇੰਨਾ ਜਜ਼ਬਾ, ਤਾੜੀਆਂ ਦੁਬਾਰਾ ਫੇਰ ਹੋ ਜਾਣ ਤਾਂ ਕਿ ਬੱਚਿਆਂ ਨੂੰ ਬਹੁਤ ਹੌਸਲਾ ਹੋਵੇ। ਤਿਆਰ ਕੀਤਾ ਇੱਕ ਨਾਟਕ ਲੈ ਕੇ ਆਏ ਨੇ ਜੋ ਕਿ ਇੱਕ ਨਿਵੇਕਲੀ।
ਅਸੀਂ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਗਰ ਸ਼ੁਤਰਾਣਾ ਵੱਲੋਂ ਤੁਹਾਡੇ ਅੱਗੇ ਰਾਜ ਪ੍ਰਤੀ ਇੱਕ ਨਾਟਕ ਪੇਸ਼ ਕਰਨ ਜਾ ਰਹੇ ਹਾਂ।
ਪਾਣੀ ਵਾਰ ਬੰਨੇ ਦੀਏ ਮਾਏ ਨੀ ਬੰਨਾ ਬੰਨੀ ਬਾਹਰ ਖੜੇ, ਪਾਣੀ ਵਾਰ ਬੰਨੇ ਦੀਏ ਮਾਏ ਨੀ ਬੰਨਾ ਬੰਨੀ ਬਾਹਰ ਖੜੇ।
ਭਰੋਸਾ ਨਹੀਂ ਹੈਗਾ, ਮੈਂ ਦੁਕਾਨ ਨੂੰ ਗੇੜਾ ਮਾਰਿਆ ਨਾ। ਫਤਿਹ, ਫਤਿਹ ਪੁੱਤ, ਅੱਜ ਆਪਾਂ ਦੁਕਾਨ
ਸਿਮਰਨ, ਸਿਮਰਨ, ਧੀਏ ਠੀਕ ਅਹ ਠੀਕ ਹੈ ਜੀ ਲੱਗ ਗਿਆ?
ਹਾਂਜੀ ਮੰਮੀ ਜੀ, ਲੱਗ ਗਿਆ।
ਜਾ ਧੀਏ, ਚਾਹ ਬਣਾ ਲਿਆ।
ਹਾਂ ਲੈ ਲੈ ਤੂੰ ਨੂੰ ਗਹਿਣੇ।
ਹਾਂ, ਮੈਂ ਤਾਂ ਲੈ ਲੈ ਨੂੰ ਤੋਂ ਗਹਿਣੇ। ਮੋਟਰਸਾਈਕਲ ਚਾਹੀਦਾ ਹੈ। ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਲਿਆ ਕੇ ਦਿਓ, ਮੈਨੂੰ ਮੋਟਰਸਾਈਕਲ ਚਾਹੀਦਾ ਹੈ। ਸਾਈਕਲ ਚਾਹੀਦਾ, ਤੂੰ ਆਪਣੀ ਭਾਬੀ ਨਾਲ ਮਿੱਠੇ ਮਿੱਠੇ ਗੱਲਾਂ ਕਰ, ਔਰ ਮੋਟਰਸਾਈਕਲ ਦੇ ਪੈਸੇ ਉਹਨਾਂ ਤੋਂ ਲੈ ਲੈ। ਮੈਂ ਕਹਿੰਦੀ ਸੀ ਇਹਨਾਂ ਨੂੰ ਦਾਜ ਤਾਂ ਦਿੱਤਾ ਨਹੀਂ ਹੈਗਾ, ਇੱਕ ਮੋਟਰਸਾਈਕਲ ਤੇ ਦੇ ਹੀ ਸਕਦੇ ਨੇ।
ਮੋਟਰਸਾਈਕਲ ਤਾਂ ਦੇ ਹੀ ਸਕਦੇ ਨੇ। ਹਾਂਜੀ, ਦੱਸੋ।
ਭਾਬੀ, ਆਪਾਂ ਨਾ ਮੋਟਰਸਾਈਕਲ ਲੈਣ ਬਾਰੇ ਸੋਚ ਰਹੇ ਸੀ।
ਫਿਰ ਲੈ ਲੈਨੇ ਆ।
ਅੱਧੇ ਪੈਸੇ ਆਪਾਂ ਲਾ ਲਾਂਗੇ, ਅੱਧੇ ਪੈਸੇ ਤੁਸੀਂ ਆਪਣੇ ਵੀਰੇ ਤੋਂ ਪੁੱਛ ਲਓ।
ਕੋਈ ਗੱਲ ਨਹੀਂ, ਮੈਂ ਆਪਣੇ ਵੀਰੇ ਨੂੰ ਫੋਨ ਕਰਕੇ ਪੁੱਛ ਲੈਣੀ ਆ। ਹੈਲੋ ਵੀਰੇ, ਸਤਿ ਸ਼੍ਰੀ ਅਕਾਲ। ਹਾਂ ਠੀਕ ਆ ਵੀਰੇ, ਇੱਕ ਗੱਲ ਕਰਨੀ ਸੀ। ਵੀ ਤੁਸੀਂ ਮੈਨੂੰ ਲੈਣ ਕਦੋਂ ਆਣਾ ਹੈ? ਕੁਛ ਨਹੀਂ ਵੀਰੇ, ਆਣਾ ਮੋਟਰਸਾਈਕਲ ਲੈਣ ਬਾਰੇ ਕਹਿ ਰਹੇ ਨੇ ਵੀ ਅੱਧੇ ਪੈਸੇ ਅਸੀਂ ਕਰ ਲਾਂਗੇ, ਅੱਧੇ ਪੈਸੇ ਵੀ ਆਪਣੇ ਭਾਈ ਨੂੰ ਪੁੱਛ ਲਓ।
ਭੈਣੇ, ਹੁਣੇ ਤਾਂ ਅਜੇ ਤੇਰਾ ਵਿਆਹ ਕੀਤਾ ਸੀ ਤੇ ਘਰ ਦੇ ਖਰਚੇ ਤੇ ਕਾਲਜ ਦੀ ਫੀਸ, ਹੱਥ ਬਹੁਤ ਤੰਗ ਚੱਲ ਰਿਹਾ ਹੈ।
ਕੋਈ ਗੱਲ ਨਹੀਂ ਵੀਰੇ, ਤੂੰ ਆਪਣੀ ਫੀਸ ਭਰ ਲੈ, ਮੈਂ ਇਹਨਾਂ ਨੂੰ ਆਪੇ ਹੀ ਕਹਿ ਦਾਂਗੀ।
ਠੀਕ ਹੈ ਭੈਣੇ।
ਸਿਮਰਨ, ਨੀ ਸਿਮਰਨ, ਕਿੱਥੇ ਆ ਤੂੰ?
ਬੁਰਾਈਆਂ ਦੇ ਵਿੱਚ ਇੱਕ ਇਹ ਵੀ ਬੁਰਾਈ ਹੈ ਦਹੇਜ ਵਾਲੀ, ਜਿਹਦੀ ਬਲੀ ਪਤਾ ਨਹੀਂ ਕਿੰਨੀਆਂ ਧੀਆਂ ਚੜ੍ਹ ਚੁੱਕੀਆਂ ਨੇ। ਜ਼ਿੰਮੇਵਾਰ ਵੀ ਉਹਦੇ ਵਿੱਚ। ਮਾਡਲ ਸਕੂਲ ਚਨਾਗਰਾ ਦੇ ਬੱਚੇ ਸਟੇਜ ਦੇ ਬੈਕ ਤੇ ਆ ਜਾਣ। ਮਾਡਲ ਸਕੂਲ ਚਨਾਗਰਾ।
ਬੁੱਢੀਆਂ ਦੇ ਗਲਾਂ ਵਿੱਚ ਕਿੰਨੇ ਸੋਹਣੇ ਲੱਗਦੇ ਸੀ ਮੱਕੀ ਦੇ ਦਾਣੇ।
ਅੱਜ ਇਸ ਨਿਆਲ ਕਾਲਜ ਦੇ ਵਿੱਚ ਪੂਰੀ ਚਹਿਲ ਪਹਿਲ ਹੈ, ਪੂਰੀ
ਜਿਹੜੀ ਹਮੇਸ਼ਾ ਹੀ ਸਾਡੇ ਨਾਲ ਖੜਦੀ ਹੈ, ਮੈਂ ਉਹਨਾਂ ਦੀ ਬਹੁਤ ਉਹਨਾਂ ਨੇ ਬੱਚਿਆਂ ਨੂੰ ਗਿਆਰਾਂ ਸੌ ਰੁਪਇਆ ਇਨਾਮ ਦਿੱਤਾ ਹੈ।
ਪੂਰੀ ਹਰਿਆਲੀ ਹੈ। ਅੱਜ ਤੋਂ ਤਕਰੀਬਨ ਪੱਚੀ ਸਾਲ ਪਹਿਲਾਂ ਇੰਨੀ ਹਰਿਆਲੀ ਨਹੀਂ ਹੈਗੀ ਸੀ, ਨਾ ਇੰਨੇ ਰੁੱਖ ਨਹੀਂ ਹੈਗੇ ਸੀ, ਪਾਰਕ ਇਹ ਹੈਗਾ ਸੀ। ਆ ਬਾਸਕਟਬਾਲ ਦਾ ਗਰਾਊਂਡ ਵੀ ਬਣ ਚੁੱਕਿਆ ਸੀ ਦੋ ਹਜ਼ਾਰ ਇੱਕ ਦੇ ਵਿੱਚ,
ਉਹਨਾਂ ਨੇ ਬੱਚਿਆਂ ਨੂੰ ਕਿ
ਪਰ ਅੱਜ ਪੂਰੀ ਹਰਿਆਲੀ ਹੈ
ਜੋ ਸਾਡੇ ਬਹੁਤ ਸਤਿਕਾਰ ਦੇ ਪਾਤਰ ਨੇ, ਉਹਨਾਂ ਵੱਲੋਂ ਵੀ ਬੱਚਿਆਂ ਨੂੰ ਪੰਜ ਸੌ ਰੁਪਇਆ ਭੇਜਿਆ ਗਿਆ।
ਪੂਰੀ।
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਸਰਕਾਰੀ ਸਕੂਲ ਦੇ ਬੱਚੇ, ਐਨ ਸੀ ਸੀ ਦੇ ਬੱਚੇ ਪੂਰੇ ਅੱਜ ਖੁਸ਼ ਨੇ,
ਐਸਡੀਐਮ ਸਾਹਿਬ ਜਿਹੜੇ ਹਰ ਟੀਮ ਦਾ ਮਾਣ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਕਿਉਂਕਿ ਭਾਰਤ ਮੇਲਿਆਂ ਤੇ ਤਿਉਹਾਰਾਂ ਦਾ ਦੇਸ਼ ਹੈ।
ਬੱਚਿਆਂ ਦੇ ਜਿਹੜੇ ਪੈਸੇ ਨੇ, ਸੀਮਾ ਮੈਮ ਤੁਸੀਂ ਮੇਰੇ ਤੋਂ
ਹਰੇਕ ਤਿਉਹਾਰ ਉਰੇ ਬਹੁਤ ਹੀ ਬੜੇ ਧੂਮਧਾਮ ਨਾਲ ਮਨਾਏ ਜਾਂਦੇ ਨੇ।
Mother India Public School, Mother India
ਇੱਧਰ N C C ਦੇ ਬੱਚੇ ਪੂਰੇ ਖੁਸ਼ ਨੇ, ਪੂਰੇ ਇੰਜੋਏ ਕਰ ਰਹੇ ਨੇ। ਗਰਮਾ ਗਰਮ ਚਾਹ।
ਇੱਥੇ ਮੈਟ ਵਗੈਰਾ ਸੈੱਟ ਕਰਦੇ ਨੇ, ਮੈਟ ਸੈੱਟ ਕਰਕੇ ਜਾਣ ਕਿਉਂਕਿ ਬੱਚੇ ਡਿੱਗ ਸਕਦੇ। ਨਿਆਲ ਬਲਾਕ ਪਾਤੜਾਂ ਤੋਂ ਪੰਜ ਸੌ ਰੁਪਏ ਭੇਜਦੇ ਨੇ, ਉਹ ਵੀ ਆਪਣਾ ਆ ਕੇ ਇਨਾਮ ਲੈ ਜਾਣ। Mother India school. ਬਹੁਤ ਵਧੀਆ। ਮੈਨੂੰ ਦੋ ਲਾਈਨਾਂ ਯਾਦ ਆ ਗਈਆਂ। ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਏ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਏ। ਬੱਚਿਆਂ ਦੇ ਚਿਹਰੇ ਦੇ ਉੱਪਰ ਵੀ ਜਿਹੜੇ ਤਿਰੰਗੇ ਉਕਰੇ ਹੋਏ ਨੇ, ਇਹ ਚੀਜ਼ ਦੀ ਹਾਮੀ ਭਰਦੇ ਨੇ ਕਿ ਅਸੀਂ ਅੱਜ ਵੀ ਆਪਣੀ ਧਰਤੀ ਨਾਲ ਜੁੜੇ ਹੋਏ ਆ, ਆਪਣੇ ਇਹਨਾਂ ਦਿਨਾਂ ਦੇ ਨਾਲ ਜੁੜੇ ਹੋਏ ਆ। ਜੇਕਰ ਇਹ ਦਿਹਾੜੇ ਅਸੀਂ ਨਾ ਮਨਾਈਏ ਤਾਂ ਸਾਡੇ ਬੱਚੇ ਗਿਰਵੇ ਰਹਿ ਜਾਣਗੇ ਇਹਨਾਂ ਚੀਜ਼ਾਂ ਤੋਂ, ਕਿਉਂਕਿ ਜੋ ਬੱਚੇ ਅੱਜ ਇੱਥੇ ਪਰਫਾਰਮ ਕਰ ਰਹੇ ਨੇ ਤੇ ਨਾਲ ਧੰਨਵਾਦ ਜੋ ਵੀ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਸਕੂਲ ਸਟਾਫ, ਸਕੂਲ ਪ੍ਰਿੰਸੀਪਲ, ਸਾਰੇ ਜੋ ਇੱਥੇ ਆਪਣੇ ਆਪਣੇ ਟੀਚਰ ਸਾਹਿਬਾਨ ਨੂੰ ਤੇ ਬੱਚਿਆਂ ਨੂੰ ਲੈ ਕੇ ਪਹੁੰਚੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਛੋਟੇ ਛੋਟੇ ਬੱਚੇ ਅਨਾਜ ਮੰਡੀ ਪਾਤੜਾਂ ਤੋਂ ਕਿੰਨੀ ਸੋਹਣੀ ਤਿਆਰੀ ਕਰਕੇ ਆਏ ਨੇ। ਇਹਨਾਂ ਦੀ ਹੌਸਲਾ ਅਫਜ਼ਾਈ ਲਈ ਪਹਿਲਾਂ ਹੀ ਤਾੜੀ ਲਾ ਦਿਓ ਇੱਕ ਵਾਰੀ। ਛੋਟੇ ਬੱਚੇ ਨੇ ਬਹੁਤ।
ਮੈਂ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਲਾਸਟ 'ਚ ਇੱਕ ਆਈਟਮ ਹੈ ਹੈਲਥ ਸਕੂਲ ਦੀ, ਜੋ ਕਿ ਬਹੁਤ ਜ਼ਿਆਦਾ ਵਧੀਆ ਹੈ। ਉਹ ਅਸੀਂ ਚਾਹੁੰਦੇ ਸੀ ਪਹਿਲਾਂ ਕਰਾਉਣੀ, ਪਰ ਕਰਵਾ ਨਹੀਂ ਸਕੇ ਕਿਉਂਕਿ ਉਹਦੇ ਥੋੜੇ ਜਿਹੇ ਸਟੰਟ ਨੇ।
ਤੇ ਕਿਰਾਏ ਤੇ ਲੈ ਲੈ ਕੇ ਹੀਰਾਂ ਇਸ਼ਕ।
ਕਿੰਨੀ ਵਧੀਆ ਤਿਆਰੀ ਕੀਤੀ ਹੈ ਛੋਟੇ ਛੋਟੇ ਬੱਚਿਆਂ ਨੇ, ਕਿਉਂਕਿ ਇਹਨਾਂ ਦੇ ਅੰਦਰ ਜਜ਼ਬਾ ਵੀ ਬਹੁਤ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਜੀ, ਵਿੱਦਿਆ ਇੱਕ ਐਸੀ ਚੀਜ਼ ਹੈ ਜਿੱਥੇ ਏ ਕੇ ਸੰਤਾਲੀ ਨਹੀਂ ਕੰਮ ਕਰਦੀ, ਉੱਥੇ ਵਿੱਦਿਆ ਕੰਮ ਕਰਦੀ ਹੈ। ਔਰੰਗਜ਼ੇਬ ਆਪਣੀਆਂ ਚੌਦਾਂ ਜੰਗਾਂ ਹਾਰ ਕੇ ਵੀ ਹਾਰ ਨਹੀਂ ਸੀ ਮੰਨ ਰਿਹਾ ਅਤੇ ਆਖਦਾ ਸੀ, ਮੈਂ ਗੁਰੂ ਗੋਬਿੰਦ ਸਿੰਘ ਦਾ ਰਹਿਣ ਕੋਈ ਨਹੀਂ ਦਿੱਤਾ। ਤੇ ਹਾਰਿਆ ਕਦੋਂ? ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਜਫਰਨਾਮਾ ਲਿਖਿਆ। ਉਹ ਇੱਕ ਜਿੱਤ ਦੀ ਚਿੱਠੀ ਸੀ ਜਿਸ ਨੂੰ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਲੈ ਕੇ ਗਏ ਸੀ। ਚਿੱਠੀ ਨੂੰ ਪੜ੍ਹ ਕੇ ਔਰੰਗਜ਼ੇਬ ਦੀ ਰੂਹ ਕੰਬ ਗਈ ਅਤੇ ਉਹ ਆਪਣੇ ਮੰਜੇ ਉੱਤੋਂ ਉੱਠ ਨਾ ਸਕਿਆ। ਜਫਰਨਾਮਾ ਤਾਂ ਪੜ੍ਹ ਲਿਆ, ਪਰ ਉਸਦੇ ਅਖੀਰ ਵਿੱਚ ਲਿਖਿਆ ਸੀ, ਓਏ ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜਿਸ ਨੂੰ ਔਰੰਗਜ਼ੇਬ ਬੋਲਦਾ ਨਹੀਂ ਸੀ। ਕੋਈ ਸਿਆਣਾ ਮੌਲਵੀ ਕਾਜ਼ੀ ਜੋ ਗੁਰੂ ਘਰ ਦੀ ਅਜ਼ਮਤ ਨੂੰ ਜਾਣਦਾ ਸੀ, ਉਸਨੇ ਆਖਿਆ, ਓਏ ਬੋਲ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇਰੀ ਜਾਨ ਸੌਖੀ ਨਿਕਲ ਜਾਣੀ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਸਮ ਪਾਤਸ਼ਾਹ ਔਰੰਗਜ਼ੇਬ ਨੂੰ ਕਹਿ ਰਹੇ ਨੇ, ਓਏ ਔਰੰਗਿਆ, ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰਕੇ ਆਖਦਾ ਹੈ ਮੈਂ ਤੇਰਾ ਖਾਲਸਾ ਪੰਥ ਖਤਮ ਕਰ ਦਿੱਤਾ ਹੈ, ਪਰ ਮੇਰਾ ਕੁੰਡਲਿਆ ਸੱਪ ਖਾਲਸਾ ਅਜੇ ਜਿਉਂਦਾ ਹੈ ਜੋ ਤੇਰੇ ਪੈਰਾਂ ਥੱਲੇ ਅੱਗ ਵਿਛਾ ਕੇ ਰੱਖ ਦੇਗਾ। ਉਸ ਤੋਂ ਬਾਅਦ ਜੋ ਮਹਾਰਾਜ ਨੇ ਜਫਰਨਾਮੇ ਵਿੱਚ ਸ਼ਬਦ ਲਿਖੇ, ਉਹਨਾਂ ਸ਼ਬਦਾਂ ਨੂੰ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਦਾ ਕਵੀਸ਼ਰੀ ਜਥਾ ਇੰਜ ਬਿਆਨ ਕਰਦਾ ਹੈ।
ਐ ਨਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਬੁਲੰਦਾ ਝੂਠ ਦਾ ਤੇ ਤੂੰ ਐ ਬੰਦਾ ਪੁਰਫਰੇਬ।
ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ।
ਓ ਮੈਂ ਸ਼ੁਰੂ ਕਰਦਾ ਚਿੱਠੀ ਆਪਣੀ ਦਾ ਸਿਲਸਿਲਾ, ਦੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਹੀ ਬੁੱਝ ਦਾ।
ਵਾਹਿਗੁਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਮੈਂ, ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਮੈਂ।
ਓ ਨਾਂ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ, ਪਰ ਤੇਰੀ ਸੂਰਤ ਹੈ ਲੱਗਦੀ ਸਿਤਮਗਰ ਕਮਬਖਤ ਦੀ। ਹੋ
ਤੇਰੀ ਤਸਵੀਰ ਦੇ ਨੇ ਬਣ ਕੇ ਕੈਦ ਖਾਨੇ ਮੌਤ ਦੇ ਡੰਡਿਆਂ ਦੇ ਨਾਲ ਕੱਢੇ ਅੱਖ ਤੂੰ ਡੰਡੋਕ ਦੇ।
ਓ ਇਹ ਤੇਰੀ ਕੜਵੀ ਕਮੀਨੀ ਬਦਲਿਆਂ ਦੀ ਨਜ਼ਰ ਵਿੱਚ ਸ਼ੈਤਾਨ ਹੈ, ਮੱਕਾਰ ਹੈ।
ਤੂੰ ਹੈ ਝੂਠਾ ਬਾਦਸ਼ਾਹ ਤੇ ਜ਼ਿੰਦਗੀ ਦਾ ਕੋੜ ਹੈ। ਤੂੰ ਖੜਾ ਦਰਿਆ ਕਿਨਾਰੇ ਖੋਖਲਾ ਇੱਕ ਬੋਹੜ ਹੈ।
ਉਸ ਨੂੰ ਕੀ ਯਾਦ ਆਉਣੀ।
ਸਤਿ ਸ਼੍ਰੀ ਅਕਾਲ।
ਜ਼ਫਰਨਾਮੇ ਦਾ ਉਚਾਰਨ ਕਰਦਿਆਂ ਹੋਇਆਂ ਸਾਡੇ ਕੋਲੋਂ ਬੇਅੰਤ ਭੁੱਲਾਂ ਹੋਈਆਂ ਹੋਣਗੀਆਂ। ਆਪ ਜੀ ਤੋਂ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੇਨ ਅਨਾਜ ਮੰਡੀ ਪਾਤੜਾਂ ਤੋਂ ਪੰਜ ਸੌ ਰੁਪਏ ਬੱਚਿਆਂ ਨੂੰ ਦੇ ਕੇ ਨੇ, ਗੁਰੂ ਤੇਗ ਬਹਾਦਰ ਵਾਲਿਆਂ ਨੂੰ, ਉਹ ਵੀ ਲੈ ਕੇ ਜਾਣ।
ਇਹ ਸਾਡੀ ਕਵਿਸ਼ਰੀ ਸ਼ਹੀਦਾਂ ਨੂੰ ਸਮਰਪਿਤ, ਸ਼ਹੀਦਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਹੈ। ਹੋ ਕਰੇ ਕੋਈ ਕੋਈ ਹਰ ਕੋਈ ਆਪਣੀ ਪੰਡ ਉਠਾਵਦਾ ਏ। ਹੋ ਪੰਡ ਕਿਸੇ ਦੀ ਸੀਸ ਤੇ ਕਰੇ ਕੋਈ ਕੋਈ, ਮਿੱਠਾ ਬੋਲਣੇ ਤੇ ਜੱਗ ਖੁਸ਼ ਰਹਿੰਦਾ ਤੇ ਜੋਵੇ। ਵਿੱਕੀ ਸ਼ੇਰ ਤੇ ਮੋਲ ਪੰਨੇ ਪਿਆਸ ਦੇ ਫਰੋਲ, ਵਿੱਕੀ ਸ਼ੇਰ ਤੇ ਮੋਲ ਪੰਨੇ ਪਿਆਸ ਦੇ ਫਰੋਲ, ਮਿੱਠੇ ਲੱਗਦੇ ਨੇ ਬੋਲ, ਮਿੱਠੇ ਲੱਗਦੇ ਨੇ ਬੋਲ, ਬਾਲਾ ਸੰਗਤਾਂ ਤੇ ਗੋਲ।
ਜੀ ਭੇਜਦੇ ਨੇ। ਐਸਡੀਐਮ ਸਾਹਿਬ ਵੱਲੋਂ ਵੀ ਪੰਜ ਸੌ ਰੁਪਏ ਬੱਚਿਆਂ ਨੂੰ।
ਇਸ ਵੀਡੀਓ ਦੀ ਸਮਾਪਤੀ, ਇਸ ਬਲੌਗ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ ਤੇ ਸਾਰੇ ਜਿੰਨੇ ਵੀ ਵੀਡੀਓ ਦੇਖ ਰਹੇ ਨੇ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਪਿਆਰੇ ਪਿਆਰੇ ਕਮੈਂਟ ਕਰੋ। ਸਤਿ ਸ਼੍ਰੀ ਅਕਾਲ।